ਇੱਕ ਕਾਤਲ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਤੇ ਉੱਥੇ ਜਾ ਕੇ ਰਿਪੋਰਟ ਦਰਜ ਕਰਵਾਉਂਦਾ ਕਿ ਇੱਕ ਛੋਟੀ ਬੱਚੀ, ਜੋ ਕਿ ਮੇਰੀ ਭਤੀਜੀ ਹੈ, ਉਹ ਗਵਾਚ ਚੁੱਕੀ ਹੈ, ਜਦੋਂ ਕਿ ਉਹਦੇ ਦੁਆਰਾ ਖੁਦ ਹੀ ਉਸ ਲੜਕੀ ਦੇ ਸਿਰ ਦੇ ਵਿੱਚ ਇੱਕ ਵਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਗਿਆ ਤੇ ਫਿਰ ਉਸ ਨੂੰ ਆਪਦੇ ਬੈੱਡ ਦੇ ਨੀਚੇ ਛੁਪਾ ਲਿਆ ਸੀ ਤੇ ਨਾਲ ਹੀ ਉਸ ਦੇ ਦੁਆਰਾ ਰਾਤ ਦਾ ਸਮਾਂ ਉਸਦੇ ਨਾਲ ਹੀ ਗੁਜ਼ਾਰਿਆ ਗਿਆ ਸੀ। ਪੂਰੇ ਛੇ ਘੰਟੇ ਉਹ ਉਸ ਦੇ ਨਾਲ ਹੀ ਸੌਂਦਾ ਰਿਹਾ ਤੇ ਫਿਰ ਲਿਜਾ ਕੇ ਇੱਕ ਜਗ੍ਹਾ ਦੇ ਉੱਤੇ ਉਸ ਦੇ ਦੁਆਰਾ ਉਸ ਨੂੰ ਛੁਪਾ ਦਿੱਤਾ ਜਾਂਦਾ, ਪਰ ਫਿਰ ਵੀ ਉਹ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਤੇ ਉਸ ਦੀ ਰਿਪੋਰਟ ਦਰਜ ਕਰਵਾਉਂਦਾ। ਦਰਅਸਲ ਚੌਵੀ ਅਕਤੂਬਰ ਦੋ ਹਜ਼ਾਰ ਪੱਚੀ, ਓਲਡ ਮਿਨਿਸਟਰ ਹਿੱਲ, ਰੋਹਤਕਾ, Nagaland ਤੇ ਇੱਥੇ ਹੀ ਮੌਜੂਦ ਵਿਹੂ ਜੂਹੂ ਨਾਂ ਦੀ ਇੱਕ ਬਾਸਕਟਬਾਲ ਪਲੇਅਰ, ਜੋ ਕਿ ਬਾਈ ਸਾਲ ਦੀ ਸੀ ਤੇ ਉਸ ਦੇ ਦੁਆਰਾ Nagaland ਓਲੰਪਿਕਸ ਦੇ ਵਿੱਚ ਗੋਲਡ ਮੈਡਲ ਵੀ ਜਿੱਤਿਆ ਸੀ। ਤੇ ਇਸ ਦਿਨ, ਯਾਨੀ ਕਿ ਚੌਵੀ ਅਕਤੂਬਰ ਨੂੰ, ਉਹ ਆਪਦੇ ਦੋਸਤਾਂ ਦੇ ਕੋਲ ਖੇਡਣ ਦੇ ਲਈ ਨਹੀਂ ਜਾਂਦੀ, ਤਾਂ ਉਹਦੇ ਦੋਸਤ ਵਿਹੂ ਜੋਹ ਨੂੰ ਫੋਨ ਕਰਦੇ ਨੇ ਕਿ ਤੂੰ ਅੱਜ ਖੇਡਣ ਕਿਉਂ ਨਹੀਂ ਆਈ, ਪਰ ਉਹਦਾ ਫੋਨ ਨਹੀਂ ਲੱਗਦਾ। ਤਾਂ ਉਹਦੇ ਸਾਰੇ ਦੋਸਤ ਇਕੱਠੇ ਹੋ ਕੇ ਉਹਦੇ ਘਰ ਦੇ ਵਿੱਚ ਜਾਂਦੇ ਨੇ। ਜਦੋਂ ਘਰ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਦਾਦੀ ਮੌਜੂਦ ਸੀ। ਉਸ ਨੂੰ ਇਹ ਗੱਲ ਦੱਸੀ ਜਾਂਦੀ ਹੈ ਤਾਂ ਉਹਦੇ ਦੁਆਰਾ ਕਿਹਾ ਜਾਂਦਾ ਕਿ ਉਹ ਤਾਂ ਪਹਿਲਾਂ ਹੀ ਖੇਡਣ ਦੇ ਲਈ ਇੱਥੋਂ ਨਿਕਲ ਚੁੱਕੀ ਹੈ, ਪਰ ਉਹ ਹਾਲੇ ਤੱਕ ਪਹੁੰਚੀ ਨਹੀਂ ਸੀ। ਤਾਂ ਉਹਨਾਂ ਦੇ ਦੁਆਰਾ ਫਿਰ ਤੋਂ ਉਸ ਨੂੰ ਕਾਲ ਕੀਤੀ ਜਾਂਦੀ ਹੈ ਤਾਂ ਦੁਬਾਰਾ ਵੀ ਉਸ ਦੀ ਕਾਲ ਆਈਡੀ ਨਹੀਂ ਲੱਗਦੀ। ਤਾਂ ਇਸੇ ਤੋਂ ਬਾਅਦ ਇਸ ਲੜਕੀ ਨੂੰ ਭਾਲਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੁੰਦੀਆਂ ਨੇ। ਆਂਢ ਗੁਆਂਢ ਦੇ ਲੋਕ ਵੀ ਨਾਲ ਰਲਦੇ ਨੇ, ਪੂਰਾ ਪਰਿਵਾਰ, ਦੋਸਤ ਸਭ ਭਾਲਣਾ ਸ਼ੁਰੂ ਕਰਦੇ ਨੇ, ਪਰ ਪੂਰਾ ਚੌਵੀ ਦੀ ਤਰੀਕ ਤੇ ਰਾਤ ਵੀ ਲੰਘ ਗਈ ਤੇ ਅੱਗੇ ਤਰੀਕ ਆ ਗਈ ਪੱਚੀ ਦੀ, ਤੇ ਉਦੋਂ ਤੱਕ ਵੀ ਉਹ ਮਿਲੀ ਨਹੀਂ ਸੀ। ਤਾਂ ਲੋਕਾਂ ਦੇ ਦੁਆਰਾ ਕਿਹਾ ਜਾਣ ਲੱਗ ਗਿਆ ਕਿ ਕਿਉਂ ਨਾ ਪੁਲਿਸ ਦੇ ਕੋਲ ਜਾਇਆ ਜਾਵੇ ਤਾਂ ਕਿ ਉਸ ਦੀ ਭਾਲ ਕੀਤੀ ਜਾ ਸਕੇ। ਪਰ ਇਹਨਾਂ ਦੇ ਵਿੱਚ ਉਹਨਾਂ ਦੇ ਵਿੱਚੋਂ ਇੱਕ ਬੰਦੇ ਦੇ ਦੁਆਰਾ ਕਿਹਾ ਜਾਂਦਾ ਕਿ ਕਿਉਂ ਨਾ ਇਹਨਾਂ ਦੇ ਘਰ ਦੇ ਵਿੱਚ ਹੀ ਭਾਲਿਆ ਜਾਵੇ, ਆਪਾਂ ਬਾਕੀ ਸਭ ਜਗ੍ਹਾਵਾਂ ਦੇ ਉੱਤੇ ਭਾਲ ਲਿਆ। ਤਾਂ ਜਿਉਂ ਹੀ ਉਹਨਾਂ ਦੇ ਘਰ ਦੇ ਵਿੱਚ ਭਾਲਿਆ ਜਾਂਦਾ ਤਾਂ ਕਮਰਿਆਂ ਦੇ ਵਿੱਚ ਤਾਂ ਕੁਝ ਨਹੀਂ ਮਿਲਦਾ, ਪਰ ਉਸੇ ਘਰ ਦੇ ਬੇਸਮੈਂਟ ਦੇ ਵਿੱਚ ਇੱਕ ਵੈਲ ਰਿੰਗ ਬਣਿਆ ਹੋਇਆ ਸੀ, ਜਿਹੜਾ ਕਿ ਡਰੇਨੇਜ ਸਿਸਟਮ ਦੇ ਲਈ ਯੂਜ਼ ਕੀਤਾ ਜਾਂਦਾ ਸੀ। ਤੇ ਉਸ ਦੇ ਵਿੱਚ ਦੇਖਿਆ ਜਾਂਦਾ ਉਹਦੇ ਉੱਤੇ ਕੁਝ ਬੋਰੀਆਂ ਤੇ ਕੁਝ ਕੋਟੀਆਂ, ਸਵੈਟਰਾਂ ਤੇ ਕੁਝ ਲੱਕੜਾਂ ਪਈਆਂ ਹੋਈਆਂ ਸੀ, ਪਰ ਉਹਦੇ ਵਿੱਚੋਂ ਸਮੈਲ ਬਹੁਤ ਗੰਦੀ ਆ ਰਹੀ ਸੀ। ਤੇ ਜਿਵੇਂ ਹੀ ਉਹ ਸਭ ਚੀਜ਼ਾਂ ਚੱਕੀਆਂ ਜਾਂਦੀਆਂ ਨੇ ਤਾਂ ਥੱਲੇ ਤੋਂ ਵਿਹੂ ਜੋ ਦੀ ਬਾਡੀ ਨਿਕਲਦੀ ਹੈ। ਉਹ ਮੂਧੇ ਮੂੰਹ ਦੇ ਵਿੱਚ ਡਿੱਗੀ ਹੋਈ ਸੀ ਤੇ ਉਹਦੇ ਫੇਸ, ਛਾਤੀ ਤੇ ਮੋਢਿਆਂ ਦੇ ਉੱਪਰ ਜਿਹੜੇ ਉਹ ਬਹੁਤ ਜ਼ਿਆਦਾ ਜ਼ਖਮ ਲੱਗੇ ਹੋਏ ਸੀ। ਤਾਂ ਇਸੇ ਤੋਂ ਬਾਅਦ ਫੋਰੈਂਸਿਕ ਟੀਮ ਨੂੰ ਬੁਲਾਇਆ ਜਾਂਦਾ ਤੇ ਬਾਡੀ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ। ਤੇ ਇਸ ਤੋਂ ਬਾਅਦ ਸ਼ੁਰੂਆਤੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ, ਉਹਦੇ ਵਿੱਚ ਪਤਾ ਲੱਗਦਾ ਕਿ ਲੜਕੀ ਦੇ ਸਿਰ ਦੇ ਉੱਪਰ ਕਾਫੀ ਜ਼ਿਆਦਾ ਡੂੰਘਾ ਵਾਰ ਕੀਤਾ ਗਿਆ ਸੀ ਤੇ ਉਸੇ ਤੋਂ ਬਾਅਦ ਇਸ ਨੂੰ ਮਾਰਿਆ ਗਿਆ। ਇਸੇ ਤੋਂ ਬਾਅਦ ਪੁਲਿਸ ਦੇ ਦੁਆਰਾ ਛਾਣਬੀਣ ਕਰਨੀ ਸ਼ੁਰੂ ਕੀਤੀ ਜਾਂਦੀ ਹੈ। ਘਰ ਵਾਲਿਆਂ ਤੋਂ, ਦੋਸਤਾਂ ਸਭ ਤੋਂ ਪੁੱਛਿਆ ਜਾਂਦਾ, ਪਰ ਕੋਈ ਸੁਰਾਗ ਨਹੀਂ ਮਿਲ ਪਾਉਂਦਾ। ਇਸੇ ਦੌਰਾਨ ਹੀ ਉਸਦੇ ਜਸਟਿਸ ਦੇ ਲਈ ਪ੍ਰੋਟੈਸਟ ਹੋਣ ਲੱਗ, ਹੈਸ਼ਟੈਗ ਜਸਟਿਸ ਫੋਰ ਵਿਹੂ ਜਾਹੂ ਦੇ ਨਾਂ ਦੇ ਉੱਤੇ ਟਵਿੱਟਰ ਦੇ ਉੱਤੇ ਟ੍ਰੈਂਡ ਹੋਣ ਲੱਗ ਗਿਆ। ਤੇ ਇਸੇ ਦੌਰਾਨ ਹੀ ਐਫਐਸਐਲ ਦੀ ਇੱਕ ਨਵੀਂ ਰਿਪੋਰਟ ਆਉਂਦੀ ਹੈ, ਜੋ ਕਿ ਕਾਫੀ ਦਿਨ ਬਾਅਦ ਆਈ। ਤੇ ਇਸ ਦੇ ਵਿੱਚ ਪਤਾ ਲੱਗਦਾ ਕਿ ਜਿਸ ਜਗ੍ਹਾ ਦੇ ਉੱਤੇ ਵਿਹੂ ਜਾਹੂ ਦੀ ਬੋਡੀ ਮਿਲੀ, ਉਸ ਵੈਲ ਰਿੰਗ ਦੇ ਵਿੱਚ, ਉੱਥੇ ਅਸਲ ਦੇ ਵਿੱਚ ਮਰਡਰ ਸਪੌਟ ਹੈ ਹੀ ਨਹੀਂ ਸੀ, ਬਲਕਿ ਇਸ ਨੂੰ ਕਤਲ ਕਿਤੇ ਹੋਰ ਕੀਤਾ ਗਿਆ ਸੀ ਤੇ ਲਾਸ਼ ਨੂੰ ਇੱਥੇ ਲਿਆ ਕੇ ਲੁਕਾਇਆ ਗਿਆ ਸੀ। ਤਾਂ ਇਸੇ ਤੋਂ ਬਾਅਦ ਪੁਲਿਸ ਦੇ ਦੁਆਰਾ ਅੱਗੇ ਦੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ ਤੇ ਦੁਬਾਰਾ ਤੋਂ ਫੋਰੈਂਸਿਕ ਟੀਮ ਹੈ ਜਿਹੜੀ ਉਸ ਨੂੰ ਸੱਦਿਆ ਜਾਂਦਾ ਤੇ ਫਿਰ ਫੋਰੈਂਸਿਕ ਟੀਮ ਦੇ ਦੁਆਰਾ ਬਲੱਡ ਸਪੌਟਸ ਐਨਾਲਾਈਟਿਕਸ ਦੇ ਜ਼ਰੀਏ ਜਿਹੜਾ ਉਹ ਪੂਰੀ ਦੀ ਜਾਂਚ ਕੀਤੀ ਜਾਂਦੀ ਹੈ ਤੇ ਪਤਾ ਲਗਾਇਆ ਜਾਂਦਾ ਕਿ ਇਸ ਬਾਡੀ ਨੂੰ ਪਹਿਲਾਂ ਹਾਲ ਦੇ ਵਿੱਚ ਕਤਲ ਕੀਤਾ ਗਿਆ, ਫਿਰ ਇਸ ਨੂੰ ਕਿਚਨ ਦੇ ਵਿੱਚ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਇੱਕ ਰੂਮ ਦੇ ਵਿੱਚ ਲੈ ਕੇ ਜਾਇਆ ਗਿਆ ਤੇ ਉਸ ਤੋਂ ਬਾਅਦ ਇਸ ਨੂੰ ਦੂਸਰੇ ਰੂਮ ਦੇ ਵਿੱਚ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਹੜਾ ਦੂਸਰਾ ਰੂਮ ਸੀ, ਉਹ ਅਸਲ ਦੇ ਵਿੱਚ ਉਸਦੇ ਚਾਚੇ ਦਾ ਹੀ ਸੀ। ਤੇ ਜਦੋਂ ਪੁਲਿਸ ਨੂੰ ਇਹ ਗੱਲ ਪਤਾ ਲੱਗੀ ਕਿ ਬੋਡੀ ਛੇ ਘੰਟੇ ਦੇ ਨੀਚੇ ਪਈ ਰਹੀ ਹੈ ਤੇ ਉਹ ਰਾਤ ਨੂੰ ਘਰ ਦੇ ਵਿੱਚ ਹੀ ਸੁੱਤਾ ਸੀ, ਤਾਂ ਪੁਲਿਸ ਦੇ ਦੁਆਰਾ ਸਿੱਧਾ ਉਹਦੇ ਚਾਚੇ ਨੂੰ ਚੱਕਿਆ ਜਾਂਦਾ ਤੇ ਉਸ ਤੋਂ ਬਾਅਦ ਉਸ ਤੋਂ ਤਸੱਲੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਸਾਰਾ ਕੁਝ ਮੰਨ ਜਾਂਦਾ। ਉਹਦੇ ਦੁਆਰਾ ਕਿਹਾ ਜਾਂਦਾ ਕਿ ਮੈਂ ਤੇ ਵੀਹੂ ਹੈ ਜਿਹੜੇ ਉਸ ਦਿਨ ਸੋਫਿਆਂ ਦੇ ਉੱਪਰ ਹਾਲ ਦੇ ਵਿੱਚ ਬੈਠੇ ਹੋਏ ਸੀ, ਦਾਦੀ ਸੀ ਜਿਹੜੀ ਉਹ ਉੱਪਰ ਪੌਦਿਆਂ ਨੂੰ ਪਾਣੀ ਦੇਣ ਲਈ ਗਈ ਹੋਈ ਸੀ ਤੇ ਮੇਰੀ ਪਤਨੀ ਉਸ ਸਮੇਂ ਕਮਰੇ ਦੇ ਵਿੱਚ ਸੀ। ਤੇ ਇਸੇ ਦੇ ਦੌਰਾਨ ਮੈਂ ਬੀਹੂ ਨੂੰ ਕਿਹਾ ਕਿ ਤੂੰ ਚਾਹ ਬਣਾ ਕੇ ਲਿਆ, ਪਰ ਉਸਦੇ ਦੁਆਰਾ ਮੇਰੇ ਨਾਲ ਬਦਤਮੀਜ਼ੀ ਕਰ ਦਿੱਤੀ ਗਈ। ਤਾਂ ਮੈਂ ਕੋਲ ਹੀ ਪਈ ਇੱਕ ਲੱਕੜੀ ਦੀ ਡੰਡਾ ਚੱਕਿਆ ਤੇ ਉਹਦੇ ਸਿਰ ਦੇ ਵਿੱਚ ਮਾਰਤਾ, ਜਿਸ ਵਜ੍ਹਾ ਦੇ ਕਾਰਨ ਉਹ ਉੱਥੇ ਹੀ ਮਰ ਗਈ। ਤੇ ਉਸ ਤੋਂ ਬਾਅਦ ਮੈਂ ਉਸਦੀ ਬੋਡੀ ਨੂੰ ਪਹਿਲਾਂ ਕਿਚਨ 'ਚ ਲੈ ਕੇ ਗਿਆ, ਫਿਰ ਰੂਮ ਦੇ ਵਿੱਚ ਲੈ ਕੇ ਗਿਆ, ਫਿਰ ਖੁਦ ਦੇ ਰੂਮ ਦੇ ਵਿੱਚ ਲਿਜਾ ਕੇ ਬੈੱਡ ਦੇ ਨੀਚੇ ਛੁਪਾਤਾ, ਕਿਉਂਕਿ ਦੂਜੀਆਂ ਜਗ੍ਹਾਵਾਂ ਦੇ ਉੱਤੇ ਮੈਨੂੰ ਕੋਈ ਜਗ੍ਹਾ ਨਹੀਂ ਸੀ ਮਿਲੀ। ਤੇ ਫਿਰ ਉਸ ਤੋਂ ਬਾਅਦ ਮੈਂ ਉਸਦੇ ਉੱਪਰ ਪੂਰੀ ਰਾਤ ਸੌਂਦਾ ਰਿਹਾ। ਜਦੋਂ ਲੋਕ ਉਸ ਦੀ ਭਾਲ ਕਰ ਰਹੇ ਸੀ ਚੌਵੀ ਅਕਤੂਬਰ ਨੂੰ, ਤਾਂ ਮੈਂ ਉਹਨਾਂ ਦੇ ਨਾਲ ਭਲਾਉਂਦਾ ਵੀ ਰਿਹਾ। ਤੇ ਉਸ ਤੋਂ ਬਾਅਦ ਪੱਚੀ ਅਕਤੂਬਰ ਦੀ ਸਵੇਰ ਮੈਂ ਉਸ ਦੀ ਬੋਡੀ ਨੂੰ ਲਿਜਾ ਕੇ ਵੈਲ ਰਿੰਗ ਦੇ ਵਿੱਚ ਸੁੱਟਤਾ। ਮੈਂ ਸੋਚਿਆ ਸੀ ਕਿ ਉਸ ਨੂੰ ਕੋਈ ਭਾਲੂਗਾ ਨਹੀਂ ਉੱਥੇ, ਪਰ ਲੋਕਾਂ ਦੇ ਦੁਆਰਾ ਉੱਥੇ ਜਾਇਆ ਜਾਂਦਾ ਤੇ ਉਸ ਦੀ ਬੋਡੀ ਨੂੰ ਰਿਕਵਰ ਕਰ ਲਿਆ ਜਾਂਦਾ। ਤੇ ਇਸ ਵਕਤ ਵਿਹੂ ਜਾਊ ਦਾ ਚਾਚਾ ਜਿਹੜਾ, ਉਸ ਦੇ ਉੱਤੇ ਪੂਰਾ ਮੁਕੱਦਮਾ ਚੱਲ ਰਿਹਾ। ਤੇ ਨਾਲ ਹੀ ਲੋਕਾਂ ਦੇ ਦੁਆਰਾ ਇਹ ਵੀ ਮੰਗ ਕੀਤੀ ਜਾ ਰਹੀ ਆ ਕਿ ਸ਼ਾਇਦ ਉਸ ਦੀ ਦਾਦੀ ਤੇ ਉਸ ਦੀ ਚਾਚੀ ਦਾ ਵੀ ਇਸ ਦੇ ਵਿੱਚ ਹੱਥ ਹੋਵੇ ਉਸ ਬੱਚੀ ਨੂੰ ਮਾਰਨ ਦੇ ਵਿੱਚ, ਕਿਉਂਕਿ ਉਹ ਦੋਨੋਂ ਘਰ ਦੇ ਵਿੱਚ ਸੀ। ਇੱਕ ਮਰਡਰ ਹੁੰਦਾ, ਉਸ ਦੇ ਸਪੌਟਸ ਮਿਟਾਏ ਜਾਂਦੇ ਨੇ, ਇਸ ਦੇ ਬਾਵਜੂਦ ਉਹਨਾਂ ਨੂੰ ਪਤਾ ਕਿਉਂ ਨਹੀਂ ਲੱਗਿਆ? ਤਾਂ ਇਸ ਦੀ ਵੀ ਜਾਂਚ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।